ਔਰ ਇਸ ਨੇ ਪੰਜਾਬ ਦਾ ਬੈਟ ਵਜਾਉਣਾ ਸ਼ੁਰੂ ਕਰ ਦਿੱਤਾ ਹੈ ਐਦਾਂ ਦੀ ਸ਼ਬਦਾਵਲੀ ਪਹਿਲੀ ਨਜ਼ਰੇ ਇਹ ਦੇਖਣ ਚ ਆਉਂਦਾ ਕਿ ਇਹ ਸ਼ਬਦਾਵਲੀ ਦਾ ਪਰਿਵਾਰ ਜੁੱਤੀਆਂ ਗੰਢ ਦਾ ਹੁੰਦਾ ਜੋ ਕਿ ਅਨੁਸੂਚੀ ਜਾਤੀ ਵਰਗ ਨਾਲ ਸੰਬੰਧਿਤ ਕੀਤਾ ਆ ਤੇ ਫਿਰ ਬਿਆਨ ਕਿਹਾ ਹੁੰਦਾ ਇਹਦੇ ਬਡਾਰੂ ਜੁੱਤੀਆਂ ਗੰਢ ਦੇ ਰਹੇ ਤੇ ਇਹਦੇ ਹੁਣ ਜੁੱਤੀ ਚੰਗੀ ਤਰ੍ਹਾਂ ਫੇਰਾਂਗੇ ਵਟ ਇਜ਼ ਦਾ ਇਹਦਾ ਮਤਲਬ ਕੀ ਹੈ ਜੇ ਸਤਿਕਾਰਯੋਗ ਮੀਡੀਆ ਤੋਂ ਆਏ ਹੋਏ ਸਾਥੀਆਂ ਨੂੰ ਸ਼ੁਕਰੀਆ ਅੱਜ ਪੰਜਾਬ ਰਾਜਨ ਸੋਚੀ ਜਾਤੀ ਕਮਿਸ਼ਨ ਵੱਲੋਂ ਪਿਛਲੇ 72 ਘੰਟਿਆਂ ਦੇ ਵਿੱਚ ਜੋ ਘਟਨਾਵਾਂ ਘਟੀਆਂ ਉਹਦੇ ਉੱਤੇ ਪੰਜਾਬ ਰਾਜਨ ਸੋਚੀ ਜਾਤੀ ਕਮਿਸ਼ਨ ਵੱਲੋਂ ਕੱਲ ਸੂਮੋਟੋ ਲਿਆ ਗਿਆ ਘਟਨਾ ਸੀ ਵਿਰੋਧੀ ਧਿਰ ਦੇ ਵਿੱਚ ਕਾਂਗਰਸ ਪਾਰਟੀ ਤੋਂ ਨੇਤਾ ਮਾਣਯੋਗ ਸਰਦਾਰ ਪ੍ਰਤਾਪ ਸਿੰਘ ਬਾਜਬਾ ਜੀ ਮਜੂਦਾ ਵਿਧਾਇਕ ਸਾਬਕਾ ਲੋਕ ਸਭਾ ਮੈਂਬਰ ਸਾਬਕਾ ਕੈਬਨਿਟ ਮਿਨਿਸਟਰ ਮੇ ਵੀ ਸਾਬਕਾ ਰਾਜ ਸਭਾ ਮੈਂਬਰ ਉਹਨਾਂ ਵੱਲੋਂ ਜਿਹੜੀ ਸ਼ਬਦਾਵਲੀ ਜਨਤਕ ਤੌਰ ਦੇ ਉੱਤੇ ਈਟੀਓ ਹਰਪਜਲ ਸਿੰਘ ਜੀ ਕੈਬਨਿਟ ਮਿਨਿਸਟਰ ਪੰਜਾਬ ਜੋ ਕਿ ਅਨੁਸੂਚਿਤ ਜਾਤੀਆਂ ਨਾਲ ਸੰਬੰਧ ਰੱਖਦੇ ਹਨ ਉਹਨਾਂ ਦੇ ਬਾਰੇ ਜੋ ਸ਼ਬਦਾਵਲੀ ਵਰਤੀ ਗਈ ਉਹਨਾਂ ਦੀ ਸ਼ਬਦ ਕੀ ਸੀ ਬੈਂਡ ਵਜਾਉਂਦਾ ਰਿਹਾ ਮਤਲਬ ਇਹਨਾਂ ਦਾ ਟੱਬਰ ਬੈਂਡ ਵਜਾਉਂਦਾ ਰਿਹਾ ਅੱਜ ਇਹ ਮੰਤਰੀ ਐ ਐਮਐਲਏ ਆ ਜਾਂ ਇਹ ਕਹਿਣਾ ਇਹ ਹੁਣ ਬੈਂਡ ਵਜਾਉਣ ਵਾਲਾ ਨਹੀਂ ਰਹਿ ਗਿਆ ਇਹ ਤਾਂ ਬੈਂਡ ਚੰਗੀ ਤਰ੍ਹਾਂ ਵਜਾਵਾਂਗੇ ਲਈ ਸ਼ਾਇਦ ਜਨਰਲ ਪਾਸ਼ਾ ਵਿੱਚ ਵਰਤੀ ਗਈ ਸਧਾਰਨ ਪਾਸ਼ਾ ਵਿੱਚ ਵਰਤੀ ਗਈ ਸ਼ਬਦਾਵਲੀ ਹੈ ਜਦੋਂ ਅਸੀਂ ਇਹਦੀ ਗਹਿਰਾਈ 'ਚ ਜਾਣੇ ਜਦੋਂ ਇਹਦੇ ਤੇ ਮੰਥਨ ਕੀਤਾ ਗਿਆ ਮੰਨ ਲਓ ਜੇ ਈਟੀਓ ਸਾਹਿਬ ਦਾ ਮੰਨ ਲਓ ਈਟੀਓ ਹਰਭਜਨ ਸਿੰਘ ਜੀ ਦਾ ਮੈਂ ਮਾਫੀ ਚਾਹੁੰਦਾ ਨੇ ਸ਼ਬਦਾਂ ਲਈ ਜਿਹੜੇ ਮੈਂ ਵਰਤ ਰਿਹਾ ਮੰਨ ਲਓ ਝਾੜੂ ਲਾਉਂਦਾ ਹੁੰਦਾ ਪਰਿਵਾਰ ਤਬਰ ਤੇ ਫਿਰ ਬਾਜਵਾ ਸਾਹਿਬ ਦੇ ਸ਼ਬਦ ਕੀ ਹੁੰਦੇ ਕਿ ਇਹਦੇ ਬਡਾਰੂ ਝਾੜੂ ਲਾਉਂਦੇ ਰਹੇ ਅੱਜ ਇੱਕ ਕੈਬਨਿਟ ਮੰਤਰੀ ਐ ਐਮ ਐਲ اے ਆ ਜੇ ਬੋ ਡਿਸਟ੍ਰਿਕਟ ਇਹਦੇ ਤੇ ਝਾੜੂ ਫੇਰਾਂਗੇ। ਤੇ ਸ਼ਡਿਊਲ ਕਾਸਟਾਂ ਦੀ ਇੱਕ ਹੋਰ ਬਰਾਦਰੀ ਆ ਜਿਹੜੀ ਨੱਚਦੀ ਆ ਮੰਗਦੇ ਆ ਘਰ ਘਰ ਜਾਂਦੇ ਆ ਤੇ ਬਾਜਵਾ ਸਾਹਿਬ ਦੇ ਬਿਆਨ ਕੀ ਹੁੰਦੇ ਇਹਦੇ ਬਡਾਰੂ ਨੱਚਦੇ ਰਹੇ ਮੰਗਦੇ ਰਹੇ ਟੱਪਦੇ ਰਹੇ ਇਹ ਐਡਾ ਵੱਡਾ ਪੋਸਟ ਤੇ ਆ ਗਿਆ ਇਹਨੂੰ ਹੁਣ ਨੱਚੜ ਮੁੜ ਕੇ ਲਾਵਾਂਗੇ ਇਹਦਾ ਸ਼ਬਦਾਂ ਦਾ ਮਤਲਬ ਕੀ ਆ ਇਸੇ ਤਰ੍ਹਾਂ ਸ਼ਡਿਊਲ ਕਾਸਟਾਂ ਦੇ ਵਿੱਚ ਜਿਹੜੀ ਵੱਡੀ ਗਿੰਦੀ ਵੇ ਸਾਡਾ ਵਾਲਮੀਕੀ ਮਜਵੀ ਸਿੱਖ ਭਾਈਚਾਰਾ ਹਾਲਾਂਕਿ ਕਿੱਤਾ ਅੱਜ ਕਿਸੇ ਦੇ ਨਾਲ ਕਿਸੇ ਜਾਤੀ ਨਾਲ ਬੱਜਿਆ ਨਹੀਂ ਕੋਈ ਵੀ ਜਾਤੀ ਕਿੱਤਾ ਕਰ ਸਕਦੀ ਆ ਪਰ ਪੰਜਾਬ ਚ ਬਹੁ ਗਿੰਦੀ ਜਿਹੜਾ ਸਾਡੇ ਗਰੀਬ ਪਰਿਵਾਰ ਹੈ ਉਹ ਸੋਚੇ ਜਾਤੀ ਵਰਗਾਂ ਦਾ ਸੰਬੰਧਤ ਹੈ ਜਿਹੜੇ ਉਹ ਬਹੁ ਗਿੰਦੀ ਬੈਂਡ ਵਾਜਾ ਵਜਾਉਂਦੇ ਨੇ ਤੇ ਜੇ ਬੈਂਡ ਵਾਜਾ ਵਜਾਉਣ ਦੀ ਇਸ ਪ੍ਰਕਿਰਿਆ ਚ ਇਹੋ ਜਿਹੀ ਸ਼ਬਦਾਬਲੀ ਮਾਜੋਖ ਬਾਜਵਾਜੀ ਜਿਹੜੀ ਕਿ ਕਾਸਟਿਅਸ ਮੈਂਟੈਲਿਟੀ ਰੱਖਦੇ ਆ ਉਹ ਵੀ ਇੱਕ ਘਾੜਾਣ ਹੈ ਕਿ ਵਿਧਾਨ ਸਭਾ ਦੇ ਵਿੱਚ ਉਹਨਾਂ ਵੱਲੋਂ ਬੋਲਿਆ ਗਿਆ ਸ਼ਬਦ ਭਦੌੜਦੇ ਐਮ ਐਲ ਏ ਸਾਹਿਬ ਨੂੰ ਲੈ ਕੇ ਜੇ ਕਿ ਖੁਦ ਸ਼ਡਿਊਲ ਕਸਟ ਭਾਈਚਾਰਿਆਂ ਦਾ ਸ਼ਬਦ ਰੱਖ ਦੇ ਦੀ ਇਹ ਕਿਹੋ ਜਿਹਾ ਮਟੀਰੀਅਲ ਆ ਗਿਆ ਇਹਦਾ ਕੀ ਮਤਲਬ ਹੈ ਇਹ ਮਟੀਰੀਅਲ ਤਾਂ ਨਰਜੀਬ ਅਵਸਥਾ ਨੂੰ ਕਿਹਾ ਜਾਂਦਾ ਜਿਹੜੀਆਂ ਖਰੀਦੀਆਂ ਤੇ ਵੇਚੀਆਂ ਜਾ ਸਕਦੀਆਂ ਉਹਨਾਂ ਨੂੰ ਕਿਹਾ ਜਾਂਦਾ ਕਿ ਆ ਬਾਜਬਾ ਸਾਹਿਬ ਦੀ ਮਾਨਸਿਕਤਾ ਇਹੀ ਆ ਕਿ ਦਲਤਾਂ ਨੂੰ ਖਰੀਦਿਆ ਤੇ ਵੇਚਿਆ ਜਾ ਸਕਦਾ ਹੈ ਇਹੋ ਜੇ ਸ਼ਬਦਾਵਲੀ ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ ਇਲੈਕਸ਼ਨ ਚੱਲ ਰਿਹਾ ਸੀ ਬਾਬਾ ਜੀਵਨ ਸਿੰਘ ਜੀ ਦੀ ਤਸਵੀਰ ਰੰਗਰੇਟਾ ਗੁਰੂ ਕੋ ਬੇਟਾ ਉਹਨਾਂ ਦੀ ਤਸਵੀਰ ਜਿੰਨੇ ਲੀਡਰ ਸੀ ਉਹਨਾਂ ਤੋਂ ਥੱਲੇ ਲਾਈ ਗਈ ਜਿਹੜੇ ਤਸਵੀਰਾਂ ਨੇ ਗੁਰੂਆਂ ਰੈਬਰਾਂ ਦੀਆਂ ਤਸਵੀਰਾਂ ਨੇ ਇਹ ਵੀ ਮਾਨ ਸਨਮਾਨ ਨਾਲ ਜੁੜਿਆ ਹੋਇਆ ਇੱਕ ਪ੍ਰਤੀਕ ਹੈ ਐਡੀ ਮੋਟੀ ਫਾਈਲ ਹੈ ਉਸ ਉਸ ਕੇਸ ਦੀ ਉਹਦੇ ਵਿੱਚ ਇਹਨਾਂ ਨੇ ਕਿਹਾ ਸੀ ਕਿ ਚੋਣ ਕਮਿਸ਼ਨ ਦਾ ਦਾਇਰਾ ਆ ਐਸੀ ਕਮਿਸ਼ਨ ਦਾ ਖੰਡਾਜੀ ਨਹੀਂ ਕਰ ਸਕਦਾ। ਔਰ ਚੋਣ ਕਮਿਸ਼ਨ ਨੇ ਬਕਾਇਦਾ ਤੌਰ ਤੇ ਇਹਨਾਂ ਨੂੰ ਤਾੜਨਾ ਪੱਤਰ ਜਾਰੀ ਕੀਤਾ ਸੀ ਪਾਰਟੀ ਨੂੰ ਕਿ ਤੁਸੀਂ ਇਦਾਂ ਦੇ ਪੁੱਠੇ ਕੰਮ ਨਾ ਕਰੋ। ਇਹਦੇ ਵਿੱਚ ਲੱਗਿਆ ਫਾਈਲ ਦੇ ਵਿੱਚ। ਤਾੜਨਾ ਪੱਤਰ ਜਿਹੜਾ ਇਲੈਕਸ਼ਨ ਕਮਿਸ਼ਨ ਨੇ ਜਾਰੀ ਕੀਤਾ ਸੀ। ਔਰ ਈਟੀਓ ਹਰਪਜਨ ਸਿੰਘ ਜੀ ਬਾਰੇ ਕੀ ਕਿਸੇ ਬੰਦੇ ਦੀ 3 ਮਿੰਟ ਚ ਧੌਣ ਮਰੋੜਨ ਦਾ ਬਿਆਨ ਦਿੱਤਾ ਜਾ ਸਕਦਾ afghanistan ਚ ਬੈਠੇ ਆ ਅਸੀਂ ਅਸੀਂ ਕਿਹਾ ਤਾਲਿਵਾਨਾਂ ਦੇ ਸਰਕਾਰ ਚ ਬੈਠੇ ਆ ਕਿ 3 ਮਿੰਟ ਚ ਤੋੜ ਧੌਣ ਮਰੋੜ ਦਿਓ ਉਹ ਵੀ ਅਨਸੋਚੀ ਜਾਤੀ ਦੇ ਇੱਕ ਕੈਬਨਟ ਉਸ ਕੈਬਨਟ ਅMinistr ਦੀ ਜਿਹੜਾ ਖੁਦ PCS ਕੁਆਲੀਫਾਈਡ ਹੈ ਔਰ allied services ਦੇ ਵਿੱਚ ETO ਤੋਂ resign ਕੀਤਾ ਹੈ ਕੱਲਾ PCS ਕੁਆਲੀਫਾਈ ਨਹੀਂ बीए बीएड ईटी ओहर भजन सिंह मास्टर डिग्री ईटी ओहर भजन सिंह यूजीसी नेट एंड जेआरएफ क्वालिफाई ईटी ओहर भजन सिंह पीएचडी ऑन बाबा साहब अंबेडकर परसूई चल रही है पंजाब यूनिवर्सिटी तो ईटी ओहर भजन सिंह और देश का पहला बिजली मंत्री पंजाब दा ਜਨਸ਼ 600 ਜੁੰਟਾ ਆਪਣੀ ਮਿਨਿਸਟਰਸ਼ਿਪ ਦੇ ਦੌਰਾਨ ਪੰਜਾਬੀਆਂ ਨੂੰ ਇਸ ਤਰੀਕੇ ਨਾਲ ਦਿੱਤੀ ਆ ਜਾਤੀ ਧਰਮ ਦੇ ਵਿਤਕਰੇ ਤੋਂ ਉੱਪਰ ਉੱਠ ਕੇ ਸਰਕਾਰ ਦੀ ਪਾਲਿਸੀ ਨੂੰ ਲਾਗੂ ਕੀਤਾ ਕਿ ਇੱਕ ਵੀ ਸ਼ਿਕਾਇਤ ਨਹੀਂ ਹੈਗੀ ਤੇ ਉਹਨੂੰ ਦੱਸ ਰਿਹਾ ਕਿ ਪੂਰੇ ਪੰਜਾਬ ਨੂੰ ਪੰਜਾਬ ਦੀ ਬੈਂਡ ਵਜਾ ਕੇ ਰੱਖਤੀ ਬਈ ਉਹ ਤਾਂ 4 ਸਾਲ ਹੋਏ ਆਲੇ ਦਲਤ ਨੂੰ 4 ਸਾਲ ਕੈਬਨਿਟ ਮਿਨਿਸਟਰੀ ਨੂੰ ਕਿਆ ਹੋਏ ਕਿ ਕਾਂਗਰਸ ਦੇ ਬਾਜਵਾ ਜੀ ਇਹ ਦੱਸਣ ਲੱਪੇ ਕਿ ਪੰਜਾਬ ਦੀ ਬੈਂਡ ਵਜਾਤੀ ਤੇ ਤੁਸੀਂ 75 ਸਾਲ ਕਿਆ ਪੀਪਾ ਖੜਕਾਉ ਮੇਰੇ ਇੰ ਆ ਇਹ ਦਲਤ ਅਸਮੇਤਾ ਨਾਲ ਜੁੜੇ ਹੋਏ ਸਵਾਲ ਨੇ ਦਲਤਾਂ ਦੇ ਮਾਨ ਸਨਮਾਨ ਨਾਲ ਜੁੜੇ ਹੋਏ ਸਵਾਲ ਨੇ ਜਿਹੜੇ ਮੈਂ ਅੱਜ ਇਹਦੇ ਚ ਰੱਖੇ ਆ ਇਸੇ ਨਜ਼ਰੀਏ ਦੇ ਨਾਲ ਮਾਨਯੋਗ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਪਿਛਲੇ 4 ਮਹੀਨਿਆਂ ਚ ਦੂਜੀ ਵਾਰੀ ਸੂ ਮੋਟੋ ਕੀਤਾ ਆ ਦੋਵਰ ਦੂਜੀ ਵਰੀ ਔਰ ਸੂਮੋਟੋ ਜਿਹੜਾ ਅਸੀਂ ਕੀਤਾ ਮੀਡੀਆ ਦੇ ਵਿੱਚ ਬੱਚੇ-ਬੱਚੇ ਨੂੰ ਪਤਾ ਔਰ ਇਹ ਸੂਮੋਟੋ ਨੂੰ ਲੈ ਕੇ ਮੇਰੇ ਦਫ਼ਤਰ ਦਾ ਕਰਮਚਾਰੀ ਸ਼੍ਰੀ ਨਿਰਮਲ ਸਿੰਘ ਕੱਲ 7:30 ਵਜੇ ਸੈਕਟਰ 8 ਦੀ ਕੋਠੀ ਗਿਆ ਜਿੱਥੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜਿਹਦੇ ਘਰ ਵਿੱਚ ਰਹਿੰਦੇ ਹੋਏ ਲੋਕਾਂ ਨੇ ਸੂਮੋਟੋ ਦਾ ਨੋਟਿਸ ਲੈਣ ਤੋਂ ਇਨਕਾਰ ਕਰ ਦਿੱਤਾ ਅੱਜ ਸਵੇਰੇ ਮੇਰੇ ਦਫ਼ਤਰ ਦਾ ਕਰਮਚਾਰੀ ਸੈਕਟਰ 8 ਦੀ ਕੋਠੀ ਗਿਆ ਇੱਕ ਉੱਥੋਂ ਜਵਾਬ ਦੇ ਦਿੱਤਾ ਤੇ ਸੈਕਟਰ 39 ਦੀ ਕੋਠੀ ਗਿਆ ਦੋ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦੇ ਉੱਥੇ ਰਹਿਣ ਵਾਲਿਆਂ ਨੇ ਘਰ ਵਿੱਚ ਜਵਾਬ ਦੇ ਦਿੱਤਾ ਇਹ ਛੂ ਮਟੋ ਨਹੀਂ ਨੋਟਿਸ ਨਹੀਂ ਲੈ ਲਿਆ ਅਰਸ਼ੀਵ ਨਹੀਂ ਕਰਾਇਆ 3rd ਉਹਦੀ ਹੁਣ ਮੈਂ ਈਮੇਲ ਜਿਹੜੀ ਆ ਉਪਾਤੀ ਆ ਉਹਦਾ ਸਕਰੀਨ ਸ਼ਾਟ ਜਿਹੜਾ ਹੈਗਾ ਉਹ ਤੁਹਾਡੇ ਮੀਡੀਆ ਦੇ ਮਾਧਿਅਮ ਸੋਸ਼ਲ ਮੀਡੀਆ ਦੇ ਮਾਧਿਅਮ ਸਪੈਡ ਅਫੈਕਟ ਪਹੁੰਚ ਜਾਏਗਾ। ਔਰ ਇਸ ਸੂ ਮੋਟੋ ਦੇ ਉੱਤੇ ਐਸਐਸਪੀ ਅੰਮ੍ਰਿਤਸਰ ਵਿਧਾਤੀ ਔਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਮਿਤੀ 11 ਫਰਵਰੀ ਦੁਪਹਿਰ 3 ਵਜੇ ਚੰਡੀਗੜ੍ਹ ਪੰਜਾਬ ਰਾਜਨ ਸੂਚਿਤ ਜਾਤੀ ਦੇ ਦਫਤਰ ਕਮਰਾ ਨੰਬਰ 6 ਚੌਥੀ ਮੰਜ਼ਲ ਪੰਜਾਬ ਸੈਕਟਰੀਏਟ ਦੇ ਵਿੱਚ ਉਹਨਾਂ ਨੂੰ ਬੁਲਾਇਆ ਗਿਆ ਆ ਪੁੱਛ ਸਕਦੇ ਆ ਸਾਥੀ ਕਿ ਇਸ ਮਾਮਲੇ 'ਚ ਸੂ ਮੋਟੋ ਬਣਦਾ ਇਹ ਸ਼ਬਦਾਵਲੀ ਬਣਦੀ ਕਿ ਨਹੀਂ ਬਣਦੀ ਇਹ ਤੁਹਾਡੇ ਵਿੱਚ ਐਕਟ ਵੇਅਰ ਐਕਟ ਜਿਹਨੂੰ ਵਕੀਲ ਪੜ੍ਹਦੇ ਆ ਇਸ ਵੇਅਰ ਐਕਟ ਦਾ ਨੋਆ ਦਾ ਸ਼ੈਡਿਊਲ ਕਾਸਟ ਐਂਡ ਦਾ ਸ਼ੈਡਿਊਲ ਡਰਾਈਵ ਪਰਵੈਂਸ਼ਨ ਆਫ ਐਟ੍ਰੋਸਿਟੀ ਐਕਟ 1989 ਇਸ ਐਕਟ ਦੀ ਚੈਪਟਰ 3 ਜਿਹਦਾ ਨੋਇਆ ਆਫੈਂਸਸ ਆਫ ਐਟ੍ਰੋਸਿਟੀ ਉਹਦਾ ਬਿੰਦੂ ਨੰਬਰ 3 3 ਦਾ ਅੱਗੇ ਬਿੰਦੂ ਨੰਬਰ 10 ਕਿਰਪਾ ਕਰਕੇ ਪਲੀਜ਼ ਸਾਰੇ ਪੰਜਾਬੀ ਧਿਆਨ ਨਾਲ ਸੁਣ ਬਤੌਰ ਚੇਅਰਪਰਸਨ ਕਮਿਸ਼ਨ ਦਾ ਜਿਹੜੀ ਮੇਰੀ ਡਿਊਟੀ ਤੇ ਅਧਿਕਾਰ ਖੇਤਰ ਹੈ ਉਹਨਾਂ ਦੀ ਪਾਲਣਾ ਕਰ ਰਿਹਾ ਉਸ ਪਾਲਣਾ ਦੇ ਵਿੱਚ ਸਰਦਾਰ ਬਾਜਵਾ ਜੀ ਅੱਜ ਦੂਜੀ ਵਾਰੀ ਉਸ ਦੈਰੇ ਚ ਆਏ ਆ 90 ਦਿਨਾਂ ਦੇ ਵਿੱਚ ਵਿੱਚ ਇਹਦਾ 10 ਨੰਬਰ ਬਿੰਦੂ ਕਹਿੰਦਾ ਆ ਇੰਟੈਂਸ਼ਨਲੀ ਇਨਸਲਟ ਔਰ ਇੰਟੀਮਿਡੇਟ ਵਿਦ ਇੰਟੈਂਟ ਟੂ ਹਿਮਿਲੇਟ ਅ ਮੈਂਬਰ ਆਫ ਸ਼ੈਡਿਊਲ ਕਾਸਟ ਔਰ ਅ ਸ਼ੈਡਿਊਲ ਟ੍ਰਾਈਬ ਇਨ ਐਨੀ ਪਲੇਸ ਵਿਦਿਨ ਪਬਲਿਕ 뷰 ਰਿਪੀਟ ਕਰ ਰਹੇ ਆ ਇੰਟੈਂਸ਼ਨਲੀ insult or intimidate with intent to humiliate a member of scheduled caste or scheduled tribe in any place within a public view تے ہن جے اتھے کاروائی ہو جائے اس گل تے تے پھر اے چیخا مار دے پاپا جی کو چلے جان ہائی کورٹ سپریم کورٹ اے گھڑی تو بچاؤ وچ میرا کی قصور ਮੇਰੀ ਡਿਊਟੀ 9 ਤੋਂ 5 ਇਸ ਐਕਟ ਨੂੰ ਪੰਜਾਬ ਦੇ ਵਿੱਚ ਔਰ ਕਨਸਟੀਟਿਊਸ਼ਨ ਆਫ ਇੰਡੀਆ ਜਿਹੜੇ ਸੇਫਗਾਰ ਟੂ ਸ਼ੈਡਿਊਲ ਕਾਸਟ ਨੇ ਉਹਨਾਂ ਨੂੰ ਇੰਪਲੀਮੈਂਟ ਕਰਾਉਣ ਦੇ ਲਈ ਲੱਗੀ ਹੋਈ ਆ ਔਰ ਇਸ ਡਿਊਟੀ ਨੂੰ ਪੂਰੀ ਕਰਨ ਦੇ ਵਿੱਚ ਮੈਂ ਕੋਈ ਕਮੀ ਨਹੀਂ ਪੂਰੀ ਛੱਡਾਂਗਾ ਤਿੰਨ ਮਿੰਟ ਚ ਧੌਣ ਮਰੋੜੋਗੇ ਦਲਤਾਂ ਦੀ ਜਿੰਨਾ ਚਿਰ ਗੜੀ ਆ ਕਨਸਟੀਟਿਊਸ਼ਨਲ ਦੇਹਰੇ ਚਿਰੰਦਾ ਹੋਇਆ ਆ ਫੈਸਲਾ ਨੇ ਇਹਨਾਂ ਦੀਆਂ ਮੜੀਆਂ ਹੋਈਆਂ ਇਹ ਹਾਈ ਕੋਰਟ ਚ ਜਦੋਂ ਗਏ ਇਹ ਫਾਈਲ ਮੈਨੂੰ ਬੰਦ ਕਰਨੀ ਪਈ। ਮਾਨਜੋਗ ਰਾਜਾ ਬੜਿੰਗੀ। ਲੇਕਿਨ ਆ ਜਿਹੜਾ 3 ਮਿੰਟ ਵਾਲਾ ਬਿਆਨ ਹੈ ਧੌਣ ਮਰੋੜਨ ਦਾ ਤੇ ਦੇਖਦੇ ਧੌਣ ਕਿਹਦੀ ਮੋੜੀ ਜਾਂਦੀ ਹੈ। ਪੰਜਾਬ ਦੇ ਦਲਤ ਸਮਾਜ ਵੱਲ ਪੰਜਾਬ ਦੇ ਹਰ ਗਰੀਬ ਮਜਲੂਮ ਵੱਲ ਕਸਟਿਚਿਊਸ਼ਨ ਦੇ ਅਧਾਰ 'ਤੇ ਜਰਨ ਦੇ ਹੋ ਸੇਫਗਾਰਡ ਕੀਤੀ ਜਾਏਗੀ। ਸਤਿਕਾਰਯੋਗ ਸਾਥੀਓ ਕੱਲ ਕਾਂਗਰਸ ਬਿਆਨ ਕਰ ਰਹੀ ਸੀ ਟੀਵੀ ਦੇ ਉੱਤੇ ਮੈਂ ਮਾਧਿਅਮ ਤੋਂ ਸੁਣ ਰਿਹਾ ਸੀ ਕਿ ਗੜੀ ਨੇ ਉਦੋਂ ਨੋਟਿਸ ਕਿਉਂ ਨਹੀਂ ਲਿਆ? ਜਦੋਂ ਕਾਂਗਰਸ ਦੇ ਵਿਧਾਇਕ ਨੂੰ ਵਿਧਾਨ ਸਭਾ ਦੇ ਵਿੱਚ ਜੁੱਤੀ ਸੰਘਾਉ ਦਾ ਗੱਲ ਹੋਈ ਹੈ ਮੈਨੂੰ ਉਹ ਤਰੀਕ ਨਹੀਂ ਯਾਦ ਮੈਨੂੰ ਇਹ ਲੱਗਦਾ ਕਿ ਸ਼ਾਇਦ ਉਸ ਦਿਨ ਮੈਂ ਕਮਿਸ਼ਨ ਦਾ ਚੇਅਰਮੈਨ ਨਹੀਂ ਸੀ ਮੈਨੂੰ ਤਾਂ ਲੱਗਦਾ ਪਰ ਜੇ ਮੈਂ ਹੁੰਦਾ ਵੀ ਹੋਇਆ ਤਾਂ ਵਿਧਾਨ ਸਭਾ ਦੀ ਇੱਕ ਜੂਰੀਡਿਕਸ਼ਨ ਹੈ ਉੱਥੇ ਦੇ ਸਾਰੇ ਕਾਰੋਬਾਰ ਅੰਦਰਲੀ ਹਰ ਚੀਜ਼ ਉਹਨੂੰ ਬਾਹਰ ਕੋਰਟ ਦੇ ਵਿੱਚ ਨਹੀਂ ਕਢੀਸਿਆ ਜਾ ਸਕਦਾ ਉਹਨੂੰ ਬਾਹਰ ਨਹੀਂ ਕੁਝ ਕੀਤਾ ਜਾ ਸਕਦਾ ਇਹ ਉੱਥੋਂ ਦਾ ਲਾਅ ਹੈ ਇਹ ਬਾਜਵਾ ਸਾਹਿਬ ਦੇ ਚੇਲੇ ਚਾਪਟਿਆਂ ਨੂੰ ਯਾਦ ਰੱਖਣੀ ਚਾਹੀਦੀ ਗੱਲ ਫਿਰ ਇਹ ਸਵਾਲ ਕਰਦੇ ਨੇ ਕਿ ਗੜੀ ਸਾਡਾ ਕਿਆ ਬਗੜ ਲੂ ਮੈਂ ਕੁਛ ਨਹੀਂ ਬਗੜਨਾ ਹੈ ਕਿਸੇ ਦਾ ਮੈਂ ਤਾਂ ਪੰਜਾਬ ਦੇ ਲੋਕਾਂ ਦਾ ਸਵਾਰਨ ਆਇਆ ਜਿਹਦੇ ਵਿੱਚ ਗਰੀਬ ਮਜਲੂਮ ਜਿਹੜੇ ਦਲਤ ਵਰਗ ਹੈ ਲੀਗਲੀ ਤੌਰ ਤੇ ਉਹਨਾਂ ਦਾ ਔਰ ਸੁਭੋਚੇ ਪੰਜਾਬੀਆਂ ਦਾ ਉਹਦੇ ਵਿੱਚ ਮੈਨੂੰ ਇਹ ਕਹਿ ਰਹੇ ਸੀ ਕਿ ਕਮਿਸ਼ਨ ਨੇ ਪਹਿਲਾਂ ਲੀਡਰਾਂ ਦਾ ਕਿਆ ਬਗਾੜ ਲਿਆ ਮੇਰੀ ਜੂਰੀਡਿਕਸ਼ਨ ਹੈ ਅਗਰ ਕੋਈ ਕੋਰਟ ਵਿੱਚ ਜਾਂਦਾ ਆ ਤਾਂ ਉੱਥੇ ਫੈਸਲਾ ਕੋਰਟ ਕਰੇਗੀ ਚਾਹੇ ਉਹ ਤਰਨਤਾਰਨ ਦਾ ਮਾਮਲਾ ਸੀ ਕਿਸੇ ਵਿਧਾਇਕ ਦੇ ਖਿਲਾਫ ਚਾਹੇ ਉਹ ਰਾਜਾ ਬੜਿੰਗ ਜੀ ਦਾ ਸੀ ਜਾਂ ਕੋਈ ਹੋਰ ਸੀ ਫੇਰੇ ਐਡਾ ਦੀ ਸ਼ਬਦਾਵਲੀ ਵਰਤ ਕੇ ਫਿਰ ਦੋਸ਼ ਪ੍ਰਚਾਰ ਕੀ ਕਰਦੇ ਨੇ ਕਿ ਅਸੀਂ ਤਾਂ ਫਲਾਨਾ ਲੀਡਰ ਪ੍ਰਧਾਨ ਲਾ ਲਿਆ ਦਲਤਾ ਚੋਂ ਆ ਅਸੀਂ ਦਾ ਫੁਲਾਣਾ ਲੀਡਰ ਮੁੱਖ ਮੰਤਰੀ ਲਾ ਲਿਆ ਦਲਤਾ ਚੋਂ ਆ ਕਮਿਸ਼ਨ ਕਿਉਂ ਦਖਲਅੰਦਾਜ਼ੀ ਕਰਦਾ ਕਮਿਸ਼ਨ ਆਪਣੇ ਦੇਰਿਆਂ ਦੇ ਵਿੱਚ ਰਹਿ ਕੇ ਕੰਮ ਕਰਦਾ ਕਮਿਸ਼ਨ ਤਾਂ ਨਹੀਂ ਕਹਿੰਦਾ ਕਿ ਜਿਨ੍ਹਾਂ ਨੂੰ ਤੁਸੀਂ ਪ੍ਰਧਾਨ ਲਾਇਆ ਮੁੱਖ ਮੰਤਰੀ ਲਾਇਆ ਉਹਨਾਂ ਨੂੰ ਪੈਰਾਂ ਦੀਆਂ ਜੁੱਤੀਆਂ ਸਦੋ ਕਮਿਸ਼ਨ ਤਾਂ ਨਹੀਂ ਨਾ ਕਹਿੰਦਾ ਕਿ ਪੈਰਾਂ ਦੀਆਂ ਜੁੱਤੀਆਂ ਕਹਿਣ ਤੋਂ ਬਾਅਦ ਫਿਰ ਕਾਸ਼ੀ ਬਨਾਰਸ ਤੱਕ ਮਾਫੀਆ ਮੰਗਣ ਜਾਓ YouTube Google ਤੇ ਸਾਰਾ ਕੁਝ ਸਰਚ ਮਾਰਿਆ ਲੱਭ ਜਾਂਦਾ ਹੈ ਕਮਿਸ਼ਨ ਤਾਂ ਨਹੀਂ ਨੇ ਕਹਿੰਦਾ ਕਿ ਤੁਸੀਂ ਦਲਤਾਂ ਨੂੰ ਅਰਬੀ ਨਸਲ ਦੇ ਘੋੜੇ ਤੇ ਗਧੇ ਨਾਲ ਕੰਪੇਅਰ ਕਰੋ ਕਮਿਸ਼ਨ ਤਾਂ ਨਹੀਂ ਨੇ ਕਹਿੰਦਾ ਕਿ ਪਵਿੱਤਰ ਤੇ ਪੰਥਕ ਸੀਟਾਂ ਦਲਤਾਂ ਨੂੰ ਕਿਉਂ ਦੇਤੀਆਂ ਇਦਾਂ ਦੇ ਬਿਆਨ ਲਾਓ ਇੱਕੋ ਹੀ ਪਾਰਟੀ ਕਿਉਂ ਇਹ ਸਾਰਾ ਕੁਝ ਕਰ ਰਹੀ ਹੈ ਇੱਕੋ ਹੀ ਪਾਰਟੀ ਦੇ ਲੀਡਰ ਕਿਉਂ ਕੁਝ ਕਰ ਰਹੇ ਹੈ ਬਾਕੀ ਦੀਆਂ ਪਾਰਟੀਆਂ ਨੇ ਪੰਜਾਬ ਦੇ ਵਿੱਚ ਮੈਨੂੰ ਤਾਂ ਇਦਾਂ ਲੱਗਦਾ ਕਈ ਵਾਰੀ ਕਿ ਮੈਂ ਇੱਕੋ ਹੀ ਪਾਰਟੀ ਦੇ ਇਹਨਾਂ ਕਾਂਗਰਸ ਪਾਰਟੀ ਦੇ ਸਾਰੇ ਲੀਡਰਾਂ ਨੂੰ ਬੁਲਾ ਕੇ ਸੰਮਰਣ ਕਰਕੇ ਇੱਥੇ ਪੰਜਾਬ ਭਾਵਾਂ ਚ ਇਹਨਾਂ ਨੂੰ ਇਹ ਦੱਸਾਂ ਕਿ ਦਲਤਾਂ ਦੇ ਹੱਕ ਅਧਿਕਾਰ ਗਿਆ ਹੁੰਦੇ ਨੇ ਅਨਸੂਚਿਤ ਜਾਤੀ ਵਰਗਾਂ ਦੇ ਰਾਈਟ ਹੈਂਡ ਸੇਫਗਾਰਡ ਕੀ ਨੇ ਮੈਂ ਇਹਨਾਂ ਦੀ ਕਲਾਸ ਲਾਵਾ ਇੱਥੇ ਬਲੈਕਬੋਰਡ ਲਾ ਕੇ ਤਾਂ ਜੋ ਜਦੋਂ ਇਹ ਪਬਲਿਕ ਵਿੱਚ ਵਿਚਰਨ ਤਾਂ ਆਪਣੇ ਘੱਟੋ ਘੱਟ ਸ਼ਬਦਾਵਲੀ ਅਨਸੂਚਿਤ ਜਾਤੀ ਵਰਗਾਂ ਪ੍ਰਤੀ ਸਹੀ ਰੱਖਣ ਜਦੋਂ ਇਹ ਕਹਿੰਦੇ ਨੇ ਅਸੀਂ ਤਾਂ ਦਲਤਾਂ ਨੂੰ ਵੱਡੀਆਂ ਪੋਸਟਾਂ ਦੇਤੀਆਂ ਤੇ ਦਲਤਾਂ ਨੂੰ ਪੋਸਟਾਂ ਦਵਾਉਣ ਵਾਲਾ ਸੀ ਪਰਮ ਪੂਜਯ ਭਾਰਤ ਰਤਨ ਬਾਬਾ ਸੋਮੇਟਕਰ ਬਾਬਾ ਸਾਹਿਬ ਅੰਬੇਡਕਰ ਅੰਬੇਡਕਰ ਅੱਜ ਤੋਂ 99 ਸਾਲ ਪਹਿਲਾਂ ਜਦੋਂ ਸਾਈਮਨ ਕਮਿਸ਼ਨ ਦੇ ਅੱਗੇ ਦਲਤਾਂ ਦੇ ਰਾਈਟਾਂ ਦੀ ਗੱਲ ਆਈ ਤਾਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦੇ ਮਾਂ ਪਾਰਟੀ ਨੇ ਵਿਰੋਧ ਕੀਤਾ ਸੀ ਜਦੋਂ ਬਾਬਾ ਸਾਹਿਬ ਅੰਬੇਡਕਰ 1931-32 ਦੀਆਂ ਗੋਲਮੇਜ ਕਾਨਫਰੰਸਾਂ ਵਿੱਚ ਬੈਠੇ ਤਾਂ ਐਸੇ ਪ੍ਰਤਾਪ ਸਿੰਘ ਬਾਜਵਾ ਜੀ ਦੀ ਮਾਂ ਪਾਰਟੀ ਨੇ ਬਾਬਾ ਸਭ ਅੰਮੇਟ ਕਰਦਾ ਵਿਰੋਧ ਕੀਤਾ ਸੀ ਜਦੋਂ 18 ਅਗਸਤ 1932 ਨੂੰ ਦੇਸ਼ ਦੇ ਦਲਤਾਂ ਨੂੰ ਬ੍ਰਿਟਾਨੀਆ ਗਵਰਨਮੈਂਟ ਨੇ ਡਬਲ ਵੋਟ ਦਾ ਰਾਈਟ ਦਿੱਤਾ 18 ਅਗਸਤ 1932 ਜਿਹਨੂੰ ਕਮਿਊਨਲ ਵੋਟ ਕਹਿੰਦੇ ਆ ਸਰਦਾਰ ਪ੍ਰਤਾਪ ਸਾਹਿਬ ਪ੍ਰਤਾਪ ਸਿੰਘ ਬਾਜਵਾ ਜੀ ਦੀ ਪਾਰਟੀ ਨੇ ਉਸ ਵੇਲੇ ਵੀ ਦੋ ਵੋਟਾਂ ਦਾ ਅਧਿਕਾਰ ਕੀਤਾ ਸੀ ਦੋ ਵੋਟਾਂ ਦੇ ਰਾਈਟ ਜਿਹੜਾ ਅੰਗਰੇਜ਼ਾਂ ਵੱਲੋਂ ਦਲਤਾਂ ਨੂੰ ਮਿਲਿਆ ਸੀ ਉਹਦਾ ਵਿਰੋਧ ਕੀਤਾ ਸੀ ਕਿੰਨਾ ਵਿਰੋਧ ਕੀਤਾ ਸੀ ਕਿ ਸਰਦਾਰ ਪ੍ਰਤਾਪ ਸਿੰਘ ਬਾਜਵਾਜੀ ਦੀ ਪਾਰਟੀ ਔਰ ਕਾਂਗਰਸ ਇਹਨਾਂ ਦੇ ਲੀਡਰ 8 ਅਗਸਤ 1932 ਨੂੰ ਮਰਨ ਵਰਤ ਰੱਖ ਲੈਂਦੇ ਨੇ ਪੂਨਾ ਦੀ ਯਰਦਾ ਜੇਲ੍ਹ 'ਚ ਔਰ ਬਾਬਾ ਸਾਹਿਬ ਅੰਬੇਡਕਰ ਨੂੰ ਇੰਨਾ ਝੁਕਾਇਆ ਗਿਆ ਕਿ 24 ਅਗਸਤ 1932 ਨੂੰ ਪੂਨਾ ਪੈਕਟ ਸਮਝੌਤਾ ਹੋਇਆ ਔਰ ਬਾਬਾ ਸਾਹਿਬ ਅੰਬੇਡਕਰ ਨੂੰ ਕਾਂਗਰਸ ਅੱਗੇ ਸਰੈਂਡਰ ਹੋ ਕੇ ਆਪਣੇ ਡਬਲ ਬੋਰਡ ਦੇ ਰਾਈਟ ਨੂੰ ਛੱਡਣਾ ਪਿਆ ਸੀ ਸੈਪਰੇਟ ਇਲੈਕਟੋਰੇਟ ਨੂੰ ਛੱਡਣਾ ਪਿਆ ਸੀ। ਇਸੇ ਇਹੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਔਰ ਇਹਨਾਂ ਦੀ ਪਾਰਟੀ ਜਦੋਂ ਦੇਸ਼ ਦੀ ਕਨਸਟੀਟਿਊਸ਼ਨਲ ਅਸੈਂਬਲੀ ਚੁਣੀ ਗਈ। ਸੰਵਿਧਾਨ ਸਭਾ। ਬਾਬਾ ਸਾਹਿਬ ਅੰਬੇਡਕਰ ਵਾਰੇ ਇਹਨਾਂ ਨੇ ਕਿਹਾ ਸੀ ਕਿ ਕਿ ਬਾਬਾ ਸਾਹਿਬ ਅੰਬੇਡਕਰ ਤੁਸੀਂ ਤਾਂ ਕੀ ਤੁਹਾਡੀ ਹਵਾ ਵੀ ਪਾਰਲੀਮੈਂਟ ਵਿੱਚ ਪੜਨ ਨਹੀਂ ਦੇਵਾਂਗੇ। ਤਾਕੀਆਂ ਦਰਵਾਜ਼ੇ ਤਾਂ ਛੱਡੋ ਰੋਸ਼ਨਦਾਨ ਵੀ ਬੰਦ ਕਰ ਦਿੱਤੇ ਆ ਇਹ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੀ ਮਾਂ ਪਾਰਟੀ ਦਾ ਬਿਆਨ ਸੀ। ਔਰ ਜਦੋਂ ਬਾਬਾ ਸਾਹਿਬ ਅਮੇੜਕਰ ਜਿੱਤ ਗਏ ਸੀ ਤਾਂ ਉਹ ਸਾਰਾ ਹੀ ਹਿੱਸਾ ਪਾਕਿਸਤਾਨ ਨੂੰ ਦਿੱਤਾ ਗਿਆ ਜੈਸੌਰ ਖੁਲਨਾ ਦਾ ਜਿਹੜਾ ਏਰੀਆ ਸੀ ਸਾਰਾ ਹੀ ਜਦੋਂ ਕਿ ਉੱਥੇ 60% ਤੋਂ ਜ਼ਿਆਦਾ ਨਾਨ ਸ਼ੈਡਿਊਲ ਕਾਸਟ ਲੋਕ ਰਹਿੰਦੇ ਸੀ ਨਾਨ ਮੁਸਲਿਮ ਲੋਕ ਰਹਿੰਦੇ ਸੀ ਔਰ ਕਾਨੂੰਨ ਸੀ ਉਸ ਵੇਲੇ ਬੰਡ ਦਾ ਕਿ ਜੇ 50% ਤੋਂ ਜ਼ਿਆਦਾ ਨਾਨ ਮੁਸਲਿਮ ਲੋਕ ਨੇ ਤਾਂ ਭਾਰਤ ਵਿੱਚ ਹਸਾ ਰਹੇਗਾ ਲੇਕਿਨ 58% ਤੋ ਜਿਆਦਾ ਦੀ ਆਬਾਦੀ ਵਾਲਾ ਹਿੱਸਾ ਨਾਨ ਮੁਸਲਮ ਪਾਕਿਸਤਾਨ ਨੂੰ ਦਿੱਤਾ ਕਿਉਂਕਿ ਉੱਥੇ ਬਾਬਾ ਸਾਹਿਬ ਅੰਬੇਡਕਰ ਚੜ੍ਹ ਕੇ ਆਏ ਸੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਔਰ ਇਹਨਾਂ ਦੀ ਮਾਪਾਰਟੀ ਇੰਨੇ ਦਲਤ ਵਿਰੋਧੀ ਹੈ ਡੀਐਨਏ ਦੇ ਵਿੱਚ ਇਹਨਾਂ ਦੇ ਇੰਨੇ ਦਲਤ ਵਿਰੋਧੀ ਡੀਐਨਏ ਆ ਕਿ 1951 ਚ ਕਾਂਗ ਬਾਬਾ ਸਾਹਿਬ ਅੰਬੇਡਕਰ ਪਹਿਲੀ ਵਾਰੀ ਵੋਟਾਂ 'ਚ ਖੜੇ ਹੋਏ ਲੋਕ ਸਭਾ ਦੀਆਂ ਆਜ਼ਾਦ ਦੇਸ਼ ਵਿੱਚ ਤਾਂ ਬਾਬਾ ਸਾਹਿਬ ਅੰਬੇਡਕਰ ਦਾ ਪੀਏ ਪੀਏ ਜਿਹਨੂੰ ਮਟੀਰੀਅਲ ਸਮਝ ਕੇ ਖਰੀਦਿਆ ਗਿਆ ਕਜ ਰੋਲ ਕਰਉ ਦਾ ਨਾ ਸੀ। ਔਰ ਬਾਬਾ ਸਾਬ ਅਮੇੜਕਰ ਨੂੰ ਹਰਾਉਣ ਦਾ ਕੰਮ ਕੀਤਾ। ਇਹ ਕਹਿੰਦੇ ਅਸੀਂ ਮੁੱਖ ਮੰਤਰੀ ਬਣਾਤੇ ਤੁਹਾਡੇ, ਇਹ ਕਹਿੰਦੇ ਅਸੀਂ ਨੈਸ਼ਨਲ ਪ੍ਰੈਜ਼ੀਡੈਂਟ ਬਣਾਤੇ ਤੁਹਾਡੇ ਤੇ ਸਾਨੂੰ ਸਾਨੂੰ ਇੱਥੇ ਤੱਕ ਪਹੁੰਚਾਉਣੇ ਵਾਲਾ ਬਾਬਾ ਸਾਬ ਅਮੇੜਕਰ ਹੈ। ਦੋ ਲੋਕ ਸਭਾ ਦੀ ਬਾਈ ਇਲੈਕਸ਼ਨ ਲੜੀ ਬਾਬਾ ਸਾਬ ਅਮੇੜਕਰ ਨੇ 52 ਚ 54 ਚ ਬੰਬਈ ਲੋਕ ਸਭਾ ਔਰ ਪੰਡਹਾਰਾ ਲੋਕ ਸਭਾ ਦੋਨੋਂ ਸ਼ੀਟਾਂ ਤੋਂ ਤੀਜੀ ਵਾਰੀ ਤਿੰਨ ਵਾਰੀ ਬਾਬਾ ਸਾਬ ਅਮੇੜਕਰ ਨੂੰ ਸਰਦਾਰ ਪ੍ਰਤਾਪ ਸਿੰਘ ਬਾਜਵਾਦੀ ਮਾਂ ਪਾਰਟੀ ਨੇਹਰਾਉਣ ਦਾ ਕੰਮ ਕੀਤਾ ਮੈਂ ਅੱਜ ਕਿਸੇ ਪਾਰਟੀ ਦਾ ਵਿਰੋਧ ਕਰਨ ਲਈ ਨਹੀਂ ਬੈਠਾ ਸਾਰੀਆਂ ਪਾਰਟੀਆਂ ਮੇਰੇ ਲਈ ਸਤਿਕਾਰਯੋਗ ਆ ਪਰ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਦਲਤਾਂ ਨੂੰ ਕਦੇ ਪੈਰਾਂ ਦੀ ਜੁੱਤੀ ਕਦੇ ਅਰਬੀ ਨਸਲ ਦੇ ਘੋੜੇ ਕਦੀ ਤਿੰਨ ਮਿੰਟ ਤੇ ਧੌਣ ਮਰੋੜ ਦੇਾਂਗੇ ਕਦੀ ਇਹ ਪੈੜ ਪਜਾਉਣ ਦੀ ਗੱਲ ਕਰਦੇ ਆ ਤੇ ਫਿਰ ਦਰਦ ਯਾਦ ਆਉਂਦਾ ਦਲਤਾਂ ਦਾ ਦਲਤਾਂ ਦੀ ਤਕਲੀਫ ਯਾਦ ਆਉਂਦੀ ਆ ਕਿ ਕਿੰਨਾ ਕੁ ਤੇ ਚੁੱਪ ਬੈਠਿਆ ਰਹੇ ਉਸ ਧਰਤੀ ਤੇ ਜਿੱਥੇ ਮਾਨਸ ਕੀ ਜਾਤੀ ਸਭੇ ਇੱਕੇ ਪਹਿਚਾਨ ਬੋਕੇ ਆ ਗਿਆ ਉਸ ਧਰਤੀ ਤੇ ਜਿੱਥੇ ਇੱਕ ਲੰਗਰ ਹੈ ਇੱਕ ਪੰਗਤ ਹੈ ਇੱਕ ਸਰੋਵਰ ਹੈ ਇੱਕ ਗ੍ਰੰਥ ਹੈ ਇੱਕ ਬਾਟਾ ਆ ਅੱਬਲੱਲਾ ਨੂਰਪਾਯਾ ਦਾ ਰੋਜ਼ ਪ੍ਰਚਾਰ ਹੁੰਦਾ ਕੁਦਰਤ ਕੇ ਸਭ ਬੰਦੇ ਇਹ ਬੈਠ ਵਜਾਉਣਾ ਦਸੀ ਜਾਂਦੇ ਆ ਇਸ ਕਰਕੇ ਇਸ ਮਾਮਲੇ ਦੇ ਵਿੱਚ ਸਰਦਾਰ ਪ੍ਰਤਾਪ ਸਿੰਘ ਬਾਜਵਾਜੀ ਨੂੰ 3 ਵਜੇ ਦਾ ਸਮਾਂ ਗਰ ਨੋਟਿਸ ਰਸੀਵ ਕਰਦੇ ਤਾਂ ਵੀ ਠੀਕ ਨਹੀਂ ਕਰਦੇ ਤਾਂ ਇਹ ਨੋਟਿਸ ਹੀ ਸਮਝਿਆ ਜਾਵੇ। ਔਰ ਪੁੱਛਦੇ ਸੀ ਕਿ ਤੁਹਾਡੇ ਅਧਿਕਾਰ ਖੇਤਰ ਚ ਆਉਂਦੇ ਆ। মিডিਆ ਵਾਲੇ ਬੈਠ ਕੇ ਸਤਕਾਰਯੋਗ ਸਾਥੀ ਫਿਰ ਚਰਚਾ ਕਰਦੇ ਆ ਸ਼ਾਮ ਨੂੰ। ਕਿ ਗੜੀ ਓਵਰ ਚੱਲ ਰਿਹਾ। ਓਵਰ। ਗੜੀ ਕਦੀ ਓਵਰ ਨਹੀਂ ਹੁੰਦਾ। ਨੈਵਰ। ਗੜੀ ਓਪਰਚ्युनिटी ਦੇਖਦਾ ਆ। ਕਿਦਣ ਆਪਣੀ ਗੱਲ ਰੱਖਣੀ ਐ। ਇਟਸ ਮਾਈ ਪਾਵਰ। ਇਹ ਕੀ ਆ? ਗੌਰਮਟ ਆ ਪੰਜਾਬ ਕੀਆ ਦੇ ਪੰਜਾਬ ਸਟੇਟ ਕਮਿਸ਼ਨ ਫਾਰ ਸ਼ੈਡਿਊਲ ਕਾਸਟ ਐਕਟ 2004 ਪੰਜਾਬ ਦੀ ਵਿਧਾਨ ਸਭਾ ਵਿੱਚ ਇਹ ਪਾਸ ਹੋ ਕੇ ਚੇਅਰਪਰਸਨ ਪੰਜਾਬ ਸਟੇਟ ਸ਼ੈਡਿਊਲ ਕਾਸਟ ਕਮਿਸ਼ਨ ਦੇ ਚੇਅਰਪਰਸਨ ਨੂੰ ਇਹ ਪਾਵਰਸ ਦਿੱਤੀ ਗਈ ਆ ਕੀ ਨੰਬਰ 1 ਸਮਨਿੰਗ ਐਂਡ ਐਨਫੋਰਸਿੰਗ ਦਾ ਅਟੈਂਡੈਂਸ ਆਫ ਐਨੀ ਪਰਸਨ ਐਂਡ ਐਗਜ਼ਾਮਿਨਿੰਗ ਔਨ ਓਥ ਪਿਤੂ ਆਇਆ ਤਾਂ ਹੈ ਲੈਫੀਡੇਟ ਵੀ ਨਾਲ ਲੈ ਕੇ ਓਥ ਦੇ ਉੱਤੇ ਗੱਲ ਕਰ ਮੇਰਾ ਸਮਨਿੰਗ ਟੂ ਐਨੀ ਪਰਸਨ requiring and discovery and and production of any document receiving evidence on affidavit te meri power ne chair person di ਪੜ ਲਿਓ ਤੁਸੀਂ ਜਿਆਦਾ ਲੰਬੀ ਡਿਟੇਲ ਚ ਨਹੀਂ ਜਾਂਦਾ ਬਾਜਬਾਜ ਲਈ ਇੰਨੀਆਂ ਬਹੁਤ ਹੈ ਇਸ ਕਰਕੇ ਮੈਂ ਤੁਹਾਡਾ ਸਾਰਿਆਂ ਦਾ ਪੰਜਾਬੀਆਂ ਦਾ ਜਿਹੜੇ ਅੱਜ ਦੇਖ ਸੁਣ ਰਹੇ ਆ ਪੰਜਾਬ ਦੀ ਧਰਤੀ ਤੇ ਬਾਬੇ ਨਾਨਕ ਦਾ ਸੁਪਨਾ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸੁਪਨਾ ਇਹਨ ਗਰੀਬ ਸਿੱਖਰ ਕੋ ਦੂ ਪਾਤਸ਼ਾਹੀ ਤਾਂ ਗਰੀਬ ਦੀ ਕਲਗੀ ਡਿਗਣ ਨਹੀਂ ਦਿੱਤੀ ਜਾਏਗੀ ਚਾਹੇ ਉਹ ਕਲਗੀ ਫਿਰ ਈਟੀਓ ਦੀ ਹੋਵੇ ਚਾਹੇ ਉਹ ਈਟੀਓ ਕਿਸੇ ਹੋਰ ਦੀ ਹੋਵੇ ਕਿਸੇ ਗਰੀਬ ਦੀ ਕਲਗੀ ਨਹੀਂ ਡਿਗਣ ਦਿੱਤੀ ਜਾਏਗੀ ਇਹ ਦਸ਼ਵੇਸ਼ ਪਿਤਾ ਦੇ ਸੁਪਨੇ ਜਿਹੜੇ ਪੰਜਾਬ ਦੀ ਧਰਤੀ ਤੇ ਬਾਬਾ ਸਾਹਿਬ ਅੰਬੇਡਕਰ ਦਾ ਸੰਵਿਧਾਨ ਹੈ ਫੰਡਮੈਂਟਲ ਰਾਈਟ ਨੇ ਆਰਟੀਕਲ 14 15 16 ਇਹ ਕਹਿੰਦੇ ਨੇ ਪੰਜ ਤਰ੍ਹਾਂ ਦੀ ਡਿਸਕ੍ਰਿਮੀਨੇਸ਼ਨ ਨਹੀਂ ਹੋਏਗੀ ਜਾਤੀ ਧਰਮ ਨਸਲ ਸਥਾਨ ਸਥਾਨ ਮਤਲਬ ਪਲੇਸ ਆਫ ਬਰਥ ਔਰ ਲਿੰਗ ਔਰਤ مرد ਦਾ ਵਿਤਕਰਾ ਇਹ ਪੰਜ ਵਿਤਕਰੇ ਨਹੀਂ ਹੋਣਗੇ ਵਿਤਕਰਿਆਂ ਦੇ ਆਧਾਰ ਤੇ ਵਰਤੀ ਜਾ ਰਹੀ ਸ਼ਬਦਾਵਲੀ ਦੇ ਖਿਲਾਫ ਪੰਜਾਬ ਰਾਜਨ ਸੂਚੀ ਜਾਤੀ ਕਮਿਸ਼ਨ ਲਗਾਤਾਰ ਡਟਿਆ ਰਹੇਗਾ ਮਨਜ ਔਰ ਲਗਾਤਾਰ ਲੋਕਾਂ ਦੀ ਲੜਾਈ ਲੜੇਗਾ ਔਰ ਇਸ ਲੜੀ ਦੇ ਵਿੱਚ ਜਿਹੜਾ ਇਹ ਨੋਟਿਸ ਬਾਜਵਾਜੀ ਰਸੀਵ ਨਹੀਂ ਕਰ ਰਹਾ ਤੇ ਗੜੀ ਨੂੰ ਕਰਾਉਣਾ ਆਉਂਦਾ ਹੈ ਮੈਨੂੰ ਆਉਂਦਾ ਕਰਾਉਣਾ ਮੈਂ ਨੀਮਾ ਜਾ ਹੋ ਕੇ ਕਹਿਣਾ ਚਾਹੁੰਦਾ ਨੀਲੀ ਛੱਤ ਵਾਲੇ ਤੋਂ ਡਰ ਕੇ ਕਹਿਣਾ ਚਾਹੁੰਦਾ ਮੈਨੂੰ ਇਹ ਕਰਾਉਣਾ ਹੁੰਦਾ ਹੈ ਔਰ اگਲੀ ਗੱਲ ਇਹ ਸੂ ਮੋਟੋ ਇਕੱਲਾ ਇਹਨਾਂ ਦਾ ਨਹੀਂ ਇਹ ਸੂ ਮੋਟਾਂ ਦੀਆਂ ਵੀ ਫਾਈਲ ਐਡੀ ਮੋਟੀ ਅੱਧੀ ਕਿ ਲੈ ਕੇ ਆਏ ਤੁਹਾਡੇ ਕੋਲ ਮੈਂ ਜਿਹੜੀ ਪਿਛਲੇ 1 ਸਾਲ ਚ ਨਿਕਲੇ ਨੇ ਵੱਖ-ਵੱਖ 15 ਤੋਂ ਜ਼ਿਆਦਾ ਨੇ ਔਰ ਜਿੱਥੇ ਡੇਗੇ ਨੇ ਬੰਬਾਂ ਕੋਈ ਡੇਗੇ ਨੇ ਇਸ ਕਰਕੇ ਬਚਣਾ ਚਾਹੀਦਾ ਕਾਨੂੰਨਾਂ ਦੀਆਂ ਕਾਰਵਾਈਆਂ ਤੋਂ ਧੰਨਵਾਦ ਬੜੀ ਸ਼ਾਨਦਾਰ ਪਾਰਟੀ ਹੋ ਰਹੀ ਹੈ ਇੱਕ ਵਿਸ਼ੇ ਤੋਂ ਇਸ਼ਾਰਾ ਕੀਤਾ ਕਿ ਆਹ ਉਹਨਾਂ ਦੇ ਵਕੀਲ ਜਿਹੜੇ ਨੇ ਉਹ ਆ ਕੇ ਆਪਣਾ ਜਵਾਬ ਦਾਖਲ ਕਰਦੇ